ਮੈਂ ਵੀ ਦੂਸਰੀ ਸੁੰਨ ਦੇ ਵਿੱਚ ਪਹੁੰਚ ਕੇ ਵਾਪਸ ਆ ਗਿਆ। ਵਿਰਾਗ ਆ ਗਿਆ ਸੀ, ਸਹਿਜ ਆ ਗਿਆ ਸੀ, ਪਰਮ ਆਨੰਦ ਦੀ ਪ੍ਰਾਪਤੀ ਹੋ ਗਈ ਸੀ। ਅੰਦਰ ਚੌਵੀ ਘੰਟੇ ਨਾਮ ਚੱਲਿਆ ਸੀ। ਕਿਸੇ ਨਾਲ ਬੋਲਣ ਨੂੰ ਦਿਲ ਨਹੀਂ ਸੀ ਕਰਦਾ। ਮਨ ਹਰ ਸਮੇਂ ਨਾਮ ਰਸ ਦੇ ਵਿੱਚ ਡੁੱਬਿਆ ਰਹਿੰਦਾ ਸੀ। ਖਾਲਸਾ ਜੀ, ਪਤਾ ਨਹੀਂ ਮੇਰੇ ਤੋਂ ਕਿਹੜੀ ਗਲਤੀ ਹੋ ਗਈ ਕਿ ਦਸਮ ਦੁਆਰ ਬੰਦ ਹੋ ਗਿਆ, ਸਾਰੀ ਖੇਡ ਬੰਦ ਹੋ ਗਈ। ਹੁਣ ਮੈਂ ਬਹੁਤ ਕੋਸ਼ਿਸ਼ ਕਰਦਾ ਹਾਂ ਕਿ ਪਹਿਲਾਂ ਵਾਲੀ ਖੇਡ ਬਣ ਜਾਵੇ, ਪਰ ਨਹੀਂ ਬਣਦੀ। ਉਸ ਤੋਂ ਬਿਨਾਂ ਜੀਵਨ ਦਾ ਕੋਈ ਵੀ ਮਤਲਬ ਨਹੀਂ। ਸੰਗਤ ਜੀ, ਜੋ ਤੁਸੀਂ practical ਸੁਣਿਆ ਹੈ, ਇਹ ਗੁਰਮੁਖ ਪਿਆਰੇ ਸਤਵਿੰਦਰ ਸਿੰਘ ਜੀ ਨੇ, ਜਿਨ੍ਹਾਂ ਨੇ ਆਪਣਾ practical ਆਪਾਂ ਨੂੰ ਕਮੈਂਟ ਦੇ ਵਿੱਚ ਸ਼ੇਅਰ ਕੀਤਾ। ਉਹ ਆਪਾਂ ਨੂੰ ਵੇਖੋ ਕਿੰਨੀਆਂ ਗੱਲਾਂ ਲਿਖਦੇ ਨੇ। ਕਹਿੰਦੇ ਉਹ ਦੂਸਰੀ ਸੁੰਨ ਦੇ ਵਿੱਚ ਪਹੁੰਚ ਗਏ ਸੀ, ਉਹਨਾਂ ਨੂੰ ਵਿਰਾਗ ਆ ਗਿਆ ਸੀ, ਸਹਿਜ ਆ ਗਿਆ ਸੀ, ਪਰਮ ਆਨੰਦ ਦੀ ਪ੍ਰਾਪਤੀ ਵੀ ਹੋ ਗਈ ਸੀ। ਅਜਿਹਾ ਕਦੋਂ ਹੁੰਦਾ? ਜਦੋਂ ਅਸੀਂ ਆਪਾ ਆਪ ਸਮਰਪਿਤ ਕਰਕੇ ਮਾਲਕ ਨੂੰ ਸੱਚੇ ਮਨੋਂ ਆਵਾਜ਼ ਮਾਰਦੇ ਹਾਂ, ਉਦੋਂ ਵਿਰਾਗ ਆ ਜਾਂਦਾ। ਫਿਰ ਇਹ ਗੁਰਮੁਖ ਪਿਆਰੇ ਦੱਸਦੇ ਨੇ ਕਿ ਹਰ ਸਮੇਂ ਇਹਨਾਂ ਦੇ ਅੰਦਰ ਜੋ ਇੱਕ ਨਾਮ ਦਾ ਰਸ ਚੱਲਦਾ ਸੀ, ਇਹਨਾਂ ਦੇ ਅੰਦਰਲੀ ਖੇਡ ਚੱਲੀ ਸੀ, ਪਰ ਕੋਈ ਕਹਿੰਦੇ ਇਹਨਾਂ ਤੋਂ ਗਲਤੀ ਹੋ ਗਈ ਜਿਹਦੇ ਕਰਕੇ ਉਹ ਦਰ ਬੰਦ ਹੋ ਗਿਆ। ਵਾਹਿਗੁਰੂ ਦੇਖੋ ਜੀ, ਇਹ ਦਰ ਕਦੋਂ ਬੰਦ ਹੁੰਦਾ ਕਿ ਜਦੋਂ ਆਪਾਂ ਵਿਚਾਰਾਂ ਦੇ ਵਿੱਚ ਪੈ ਜਾਂਦੇ ਹਾਂ, ਸਾਡੇ ਫੁਰਨੇ ਫੇਰ ਦੁਬਾਰਾ ਵੱਧ ਜਾਂਦੇ ਆ, ਫਿਰ ਉਹ ਦਰ ਬੰਦ ਹੋ ਜਾਂਦਾ। ਜਦੋਂ ਆਪਾਂ ਵਿਚਾਰਤ ਹੋ ਕੇ ਉਸ ਦਰ 'ਤੇ ਬਹਿੰਦੇ ਹਾਂ ਤੇ ਮਾਲਕ ਆਪ ਕਿਰਪਾ ਕਰਕੇ ਹੀ ਉਹ ਦਰ ਖੋਲ੍ਹਦੇ ਨੇ। ਸਾਡੇ ਕਿਸੇ ਵੀ ਜ਼ੋਰ ਦੇ ਨਾਲ, ਇੱਛਾ ਦੇ ਨਾਲ ਉਹ ਦਰ ਨਹੀਂ ਖੁੱਲ੍ਹਦਾ। ਉਹ ਮਾਲਕ ਦੀ ਇੱਛਾ ਹੈ ਕਿ ਉਹ ਦਰ ਕਦੋਂ ਖੋਲ੍ਹਣਾ ਹੈ। ਤੇ ਗੁਰਮੁਖ ਪਿਆਰੇ ਦੱਸਦੇ ਨੇ ਕਿ ਜਦੋਂ ਮਾਲਕ ਕਿਸੇ ਜੀਵ 'ਤੇ ਖੁਸ਼ ਹੋ ਜਾਂਦੇ ਨੇ, ਜੋ ਜੀਵ ਉਸ ਦਰ 'ਤੇ ਬੈਠਦਾ ਹੈ, ਭਗਤੀ ਕਰਦਾ ਹੈ, ਨਾਮ ਨੂੰ ਸੁਣਦਾ ਹੈ, ਉਦੋਂ ਉਹ ਦਰ ਮਾਲਕ ਦੇ ਦੁਆਰਾ ਖੋਲ੍ਹਿਆ ਜਾਂਦਾ ਹੈ, ਕਿਉਂਕਿ ਉਸ ਦਰ ਨੂੰ ਮਾਲਕ ਆਪ ਖੁਦ ਖੋਲ੍ਹ ਸਕਦੇ ਨੇ। ਸਾਡੇ ਕੋਸ਼ਿਸ਼ ਕਰਨ 'ਤੇ ਕੁਝ ਨਹੀਂ ਹੋਣਾ, ਅਸੀਂ ਤਾਂ ਉੱਥੇ ਨਿਰਵਿਚਾਰ ਹੋ ਕੇ ਬੈਠ ਜਾਣਾ ਹੈ। ਜਿੰਨਾ ਸਮਾਂ ਵੀ ਬੈਠ ਸਕਦੇ ਹਾਂ ਆਪਾਂ ਬੈਠਣਾ ਹੈ। ਬਾਕੀ ਵੇਖੋ, ਸਿਮਰਨ ਅਭਿਆਸ ਦੇ ਵਿੱਚ, ਧਿਆਨ ਦੇ ਮਾਰਗ ਦੇ ਵਿੱਚ ਬਹੁਤ ਅਨੇਕਾਂ ਹੀ ਰੁਕਾਵਟਾਂ ਪੈਂਦੀਆਂ, ਕਿਉਂਕਿ ਕਾਲ ਬਹੁਤ ਜ਼ੋਰ ਲਾ ਦਿੰਦਾ ਆ ਜਦੋਂ ਤੱਕ ਮਨ ਵਿਚਾਰਤ ਹੋ ਕੇ ਉਸ ਦਰ 'ਤੇ ਬੈਠਦਾ। ਸੋ ਇਹਦੇ ਵਾਸਤੇ ਸਭ ਤੋਂ ਵਧੀਆ ਆਪਸ਼ਨ ਇਹ ਆ ਕਿ ਆਪਾਂ ਗੁਰਮੁਖ ਪਿਆਰਿਆਂ ਦੀ, ਪਹੁੰਚੇ ਹੋਏ ਗੁਰਮੁਖ ਪਿਆਰਿਆਂ ਦੀ ਸੰਗਤ ਕਰੀਏ। ਸੰਗਤ ਦੇ ਵਿੱਚ ਜਾ ਕੇ ਉਹਨਾਂ ਦੇ ਨਾਲ ਆਪਾਂ ਵਿਚਾਰ ਕਰੀਏ ਕਿ ਸਾਡੇ ਨਾਲ ਆਹ ਆਹ ਰੁਕਾਵਟ ਪੈ ਰਹੀ ਆ, ਵੀ ਹੁਣ ਤੁਸੀਂ ਦੱਸੋ ਅਸੀਂ ਕੀ ਕਰੀਏ। ਬਾਕੀ ਵਿਚਾਰ ਰਹਿਤ ਹੋ ਕੇ ਆਪਾਂ ਮਾਲਕ ਨੂੰ ਵੀ ਬੇਨਤੀਆਂ ਕਰਨੀਆਂ ਨੇ।
ਆਪਾਂ ਭੁੱਲਣਹਾਰ ਹਾਂ, ਪਾਪੀ ਹਾਂ, ਉਹ ਬਖਸ਼ਣਹਾਰ ਹੈ। ਆਪਾਂ ਪਲ ਪਲ ਕੋਈ ਨਾ ਕੋਈ ਗਲਤੀ ਕਰਦੇ ਹਾਂ, ਮਾਇਆ ਦੇ ਵਿੱਚ ਪੈ ਕੇ ਆਪਾਂ ਮਾਇਆ ਦੇ ਨਾਲ ਹੀ ਚੁੰਬੜ ਜਾਂਦੇ ਹਾਂ। ਫਿਰ ਸਾਨੂੰ ਸਿਮਰਨ ਦਾ ਵੀ ਚੇਤੇ ਭੁੱਲ ਜਾਂਦਾ, ਮਾਲਕ ਦਾ ਵੀ ਚੇਤੇ ਭੁੱਲ ਜਾਂਦਾ, ਕੋਈ ਵੀ ਧਾਰਮਿਕ ਉਪਰਾਲਾ ਕਰਨਾ ਉਹ ਵੀ ਚੇਤੇ ਭੁੱਲ ਜਾਂਦਾ। ਸੋ ਮਾਲਕ ਆਪ ਕਿਰਪਾ ਕਰਨ, ਸਾਰੇ ਹੀ ਜੀਵਾਂ ਨੂੰ ਨਾਮ ਸਿਮਰਨ ਦੀ ਦਾਤ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।